ਕੋਸ਼ਿਸ਼ ਕਰ ਲੈ ਬੰਦਿਆ, ਜੇ ਕੰਮ ਸਾਡਾ ਸਿਰ ਚੜ੍ਹ ਜਾਵੇ। ਚਾਹੇ ਉਹ ਕੰਮ ਸਾਡਾ ਪੈਸਿਆਂ ਦਾ ਹੋਵੇ, ਚਾਹੇ ਉਹ ਸਾਡਾ ਕੰਮ ਹੋਵੇ ਕੋਈ ਚੀਜ਼ ਬਣਾਉਣ ਦਾ। ਕੋਸ਼ਿਸ਼ ਕਰ ਲੈ ਬੰਦਿਆ, ਜੇ ਤੇਰੀ ਅੰਦਰੋਂ ਜਿੱਦ ਹੈ, ਜਿੱਦ ਹੈ, ਤਾਂ ਤੂੰ ਜ਼ਰੂਰ ਜਿੱਤੇਗਾ, ਨਹੀਂ ਤਾਂ ਤੂੰ ਹਾਰਿਆ ਹੀ ਲੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਾਈ ਡਰਦੇ ਡਰਦੇ ਬਰਫੀ, ਬੇਸਣ ਦੀ ਬਰਫੀ ਬਣਾਵਾਂਗੇ। ਜੈ ਮਾਤਾ ਦੀ ਜੀ ਭਾਈ ਸਾਰਿਆਂ ਨੂੰ। ਚਲੋ ਜੀ, ਪਹਿਲਾਂ ਵਲੋਗ ਕਰਦੇ ਹਾਂ ਸ਼ੁਰੂ।
तक मुझको पाओगे वहाँ तक। ਹੈਲੋ ਫਰੈਂਡਸ, ਕੈਸੇ ਹੋ? ਉਮੀਦ ਕਰਦੀ ਹਾਂ ਸਾਰੇ ਜਾਣੇ ਭਾਈ ਠੀਕ ਠਾਕ ਹੋਵੋਗੇ। ਮੇਰੇ ਦੁਪੱਟੇ ਉਵੇਂ ਹੀ ਪਏ ਆ। ਪਤੀ ਦੇਵ ਆਉਣਗੇ, ਫਿਰ ਉਸ ਤੋਂ ਬਾਅਦ ਗੱਪਾਂ ਸ਼ੱਪਾਂ ਮਾਰਾਂਗੇ। ਨਾਲ ਨਾਲ ਮੈਂ ਆਪਣੇ ਦੁਪੱਟਿਆਂ ਦੀ ਸੈਟਿੰਗ ਕਰੂੰਗੀ, ਕਿਉਂਕਿ ਇਕੱਲੇ ਕੰਮ ਇਹੋ ਜਿਹੇ ਹੁੰਦੇ ਨਹੀਂ। ਗੱਪਾਂ ਸ਼ੱਪਾਂ, ਥੋੜ੍ਹੀ ਬਹੁਤੀ ਲੜਾਈ ਲੜੂਈ ਕਰਕੇ ਹੀ, ਹੈ ਨਾ, ਇਹੋ ਜਿਹੇ ਕੰਮ ਕਰਦੀ ਹਾਂ ਮੈਂ। मैं कोई ऐसी वैसी नहीं हूँ जैसा आप समझ रहे हो।
ਲੈ ਭਾਈ, ਜਹਾਜ਼ ਜਾਈ ਜਾਂਦਾ ਆਪਣੀ ਛੱਤ ਦੇ ਉੱਪਰ ਦੀ। ਆਵਾਜ਼ ਸੁਣ ਰਹੇ ਹੋ ਨਾ? ਪਤਾ ਨਹੀਂ ਭਾਈ ਕਿੱਥੋਂ ਦੀ ਉਡਾਨ ਭਰੀ ਹੈ ਜਹਾਜ਼ ਨੇ, ਦੱਸ ਕੇ ਵੀ ਨਹੀਂ ਜਾਂਦਾ, ਹਨਾ। ਦੱਸ ਕੇ ਜਾਣਾ ਚਾਹੀਦਾ ਜਿਹਦੀ ਛੱਤ ਤੋਂ ਲੰਘੇ ਜਹਾਜ਼, ਹਨਾ, ਸਹੀ ਹੈ ਨਾ? ਬਚਪਨ ਦੇ ਵਿੱਚ ਅਸੀਂ ਛੱਤਾਂ ਦੇ ਮਤਲਬ ਛੱਤਾਂ 'ਤੇ ਜਦੋਂ ਜਾਂਦੇ ਸੀ ਨਾ, ਜਹਾਜ਼ ਉੱਡਦਾ ਸੀ, ਅਸੀਂ ਸੋਚਦੇ ਸੀ, ਹਨਾ, ਕਿੱਥੇ ਜਾਂਦਾ ਇਹ, ਕਿਵੇਂ ਜਾਂਦਾ ਹੈ, ਹਨਾ, ਸਹੀ ਹੈ ਨਾ? ਉਹੀ ਚੀਜ਼ ਅੱਜ ਮੈਂ ਸੋਚ ਰਹੀ ਹਾਂ ਵੀ ਦੱਸ ਕੇ ਜਾਣਾ ਚਾਹੀਦਾ ਭਾਈ, ਉਡਾਨ ਕਿੱਥੋਂ ਦੀ ਭਰੀ ਹੈ, ਹਨਾ। ਅਤੇ ਜਿਵੇਂ ਤੁਸੀਂ ਦੇਖਿਆ, ਆਪਾਂ ਬੇਸਣ ਛਾਨੀ ਜਾਂਦੇ ਹਾਂ, ਰਾਤ ਦਾ ਟਾਈਮ ਹੈਗਾ ਇਹ, ਕੱਲ੍ਹ ਰਾਤ ਦਾ ਟਾਈਮ ਹੈਗਾ। ਜਿਹੜੀਆਂ ਗੱਲਾਂ ਰਹਿ ਗਈਆਂ ਸੀ, ਉਹ ਤੁਹਾਡੇ ਨਾਲ ਅੱਗੇ ਕਰੂੰਗੀ, ਠੀਕ ਹੈ। ਕੱਲ੍ਹ ਮੈਂ ਰਾਤ ਨੂੰ ਵਲੋਗ ਥੋੜ੍ਹਾ ਜਿਹਾ ਬਣਾ ਲਿਆ ਸੀਗਾ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਸ਼ਾਮ ਨੂੰ ਵਲੋਗ ਪਾਉਣ ਤੋਂ ਬਾਅਦ ਮੈਂ ਕੀ ਕਰਦੀ ਹਾਂ ਅਤੇ ਰਾਤ ਨੂੰ ਕਿਵੇਂ ਅਸੀਂ, ਹੈ ਨਾ, ਖਾਣੇ ਵਗੈਰਾ ਦੀ ਤਿਆਰੀ ਕਰਦੇ ਹਾਂ, ਬਣਾਉਂਦੇ ਹਾਂ, ਕਿਉਂਕਿ ਰਾਤ ਦੀ ਰੂਟੀਨ ਤਾਂ ਮੈਂ ਤੁਹਾਡੇ ਨਾਲ ਕਦੇ ਸ਼ੇਅਰ ਕੀਤੀ ਨਹੀਂ, ਹੈ ਨਾ, ਸਹੀ ਹੈ ਨਾ? ਅਤੇ ਅੱਜ ਮੈਂ ਤੁਹਾਡੇ ਨਾਲ ਰਾਤ ਦੀ ਰੂਟੀਨ ਸ਼ੇਅਰ ਕਰਨ ਲੱਗੀ ਹਾਂ। ਖਿਚੜੀ ਬਣਾ ਰਹੇ ਹੈਗੇ ਆ, ਐਵੇਂ ਇੱਕ ਮੁੱਠੀ ਦਾਲ ਚਾਵਲਾਂ ਦੀ ਪਾਈ ਹੈ, ਬਾਕੀ ਸਾਬਤ ਮੂੰਗੀ ਦੀ ਦਾਲ ਪਾ ਕੇ, ਜੀਰਾ ਪਾ ਕੇ ਤੜਕਾ ਲਾਤਾ। ਅਤੇ ਮੈਂ ਦੇਖਿਆ ਬੇਸਣ ਪਿਆ, ਹੈ ਨਾ, ਇਹਦੀ ਬਰਫੀ ਬਣਾ ਲੈਂਦੇ ਹਾਂ।
ਮੈਨੂੰ ਨਾ ਜਿਸ ਤਰ੍ਹਾਂ ਮੈਂ ਰਾਸ਼ਨ ਵਾਲੇ ਡੱਬੇ 'ਚ ਦੇਖਣ ਗਈ ਨਾ, ਅਤੇ ਇੱਕ ਲਿਫਾਫੇ ਦੇ ਵਿੱਚ ਤਾਂ ਬੇਸਣ ਪੂਰਾ ਪਿਆ ਸੀ ਅਤੇ ਇੱਕ 'ਚ ਥੋੜ੍ਹਾ ਜਿਹਾ ਪਿਆ ਸੀਗਾ। ਮੈਂ ਕਿਹਾ ਚੱਲ ਛਾਣ ਕੇ ਨਾ, ਛਾਣ ਕੇ ਅਤੇ ਇਹਦੀ ਬਰਫੀ ਕਿਉਂ ਨਾ ਬਣਾਈ ਜਾਵੇ, ਚਾਹੇ ਰਿਸਕੀ ਹੈ, ਬਹੁਤ ਵੱਡਾ ਰਿਸਕ ਹੀ ਲੈ ਲਓ, ਹੈ ਨਾ। ਅਤੇ ਮੈਂ ਛਾਣਿਆ ਨਾ ਬੇਸਣ ਨੂੰ, ਸੁਸਰੀਆਂ ਜਿਹੀ ਨਹੀਂ ਹੁੰਦੀਆਂ ਹਲਕੀਆਂ ਜਿਹੀਆਂ, ਅਤੇ ਉਹ ਇੱਕ ਦੋ ਸੀਗੀਆਂ ਕਿਤੇ ਕਿਤੇ। ਮੈਨੂੰ ਪੈ ਗਿਆ ਵਹਿਮ, ਮੈਂ ਕਿਹਾ ਲੈ ਭਾਈ, ਇਹਨੂੰ ਹੁਣ ਛਾਣਨਾ ਪੈਣਾ, ਸਾਫ਼ ਕਰਨਾ ਪੈਣਾ। ਕਿੱਥੇ ਕਿੱਥੇ ਬੰਦਾ ਬਚਾਵੇ ਚੀਜ਼ਾਂ, ਹੈ ਨਾ, ਕਿੱਥੇ ਕਿੱਥੇ ਬਚਾਵੇ। ਕਿਸੇ ਕਿਸੇ ਟਾਈਮ ਤਾਂ ਨਾ ਮਤਲਬ ਐਂ ਲੱਗਦਾ ਹੈ ਨਾ, ਇੱਕ ਤੋਂ ਬਾਅਦ ਇੱਕ ਅੜਚਨ ਸਾਡੇ ਮੂਹਰੇ ਆਈ ਜਾਂਦੀ ਹੈ ਅਤੇ ਪਰਮਾਤਮਾ ਵੀ ਸਾਡਾ ਨਾ ਇਮਤਿਹਾਨ ਹੀ ਲੈਂਦਾ ਰਹਿੰਦਾ ਹੈ ਨਾ, ਸਹੀ ਹੈ ਨਾ? ਜਦੋਂ ਇੱਕ ਇਮਤਿਹਾਨ ਪੂਰਾ ਹੋ ਜਾਂਦਾ, ਦੂਜੇ 'ਤੇ ਸ਼ੁਰੂ ਹੋ ਜਾਂਦਾ। ਭਾਈ ਮੈਂ ਪਰਮਾਤਮਾ ਨਾਲ ਬਸ ਕੀ ਕਰਾਂ ਹੁਣ ਗੱਲਾਂ, ਹੈ ਨਾ, ਜੋ ਗੱਲਾਂ ਹੁੰਦੀਆਂ ਪਤਾ ਹੀ ਹੈ, ਹੈ ਨਾ, ਰੱਬ ਨੂੰ ਵੀ, ਵੀ ਕਿਉਂ ਸਾਡੇ ਨਾਲ ਇੱਦਾਂ ਕਰਦਾ। ਸ਼ਾਇਦ ਸਾਨੂੰ ਹੋਰ ਵੀ ਮਜ਼ਬੂਤ ਬਣਾ ਰਿਹਾ ਹੈ ਨਾ ਇਹ। ਅਤੇ ਆਪਾਂ ਡਾਲਡੇ ਘਿਓ ਦੇ ਵਿੱਚ ਹੀ ਬਰਫੀ ਬਣਾ ਰਹੇ ਹੈਗੇ ਹਾਂ, ਐਵੇਂ ਮੈਂ ਤੁਹਾਨੂੰ ਝੂਠ ਨਹੀਂ ਬੋਲਦੀ। ਜਿਵੇਂ ਤੁਸੀਂ ਦੇਖਿਆ ਡੱਬੇ 'ਚੋਂ ਆਪਾਂ ਡਾਲਡਾ ਹੀ ਘਿਓ ਕੱਢ ਲਿਆ, ਐਵੇਂ ਥੋੜ੍ਹੀ ਜਿਹੀ ਬਰਫੀ ਬਣਾ ਰਹੀ ਹਾਂ, ਜ਼ਿਆਦਾ ਨਹੀਂ ਬਣਾ ਰਹੀ ਹੈਗੀ ਮੈਂ। ਪਰ ਮੈਨੂੰ ਸੱਚ ਦੱਸਾਂ, ਚਾਸ਼ਨੀ ਦਾ ਹਿਸਾਬ ਕਿਤਾਬ ਬਿਲਕੁਲ ਵੀ ਨਹੀਂ ਕਿ ਇਸ ਦੀ ਚਾਸ਼ਨੀ ਕਿਵੇਂ ਬਣਨੀ ਚਾਹੀਦੀ ਹੈ, ਕਿਵੇਂ ਬਣਦੀ ਹੈ। ਪਰ ਇਸ ਤਰ੍ਹਾਂ ਬੇਸਣ ਭੁੰਨਣ ਤੱਕ ਤਾਂ ਮੈਨੂੰ ਬਹੁਤ ਵਧੀਆ ਖੁਸ਼ਬੂ ਆ ਰਹੀ ਸੀਗੀ। ਪੂਰੇ ਘਰ ਦੇ ਵਿੱਚ ਬੇਸਣ ਦੀ ਖੁਸ਼ਬੂ ਹੀ ਖੁਸ਼ਬੂ ਫੈਲ ਗਈ ਸੀਗੀ। ਜਿਹੜੀ ਚੀਜ਼ਾਂ ਆਪਾਂ ਘਰੇ ਬਣਾਉਂਦੇ ਨਾ, ਪਿਓਰ ਹੁੰਦੀਆਂ। ਇਹ ਦੇਖੋ, ਦਾਲ ਵਾਂਗੂ ਹੀ ਨਾ, ਬਸ ਹਲਕੇ ਜਿਹੇ ਚਾਵਲ ਪਾ ਕੇ ਕਾਲੀ ਮਿਰਚ ਪਾ ਦਾਂਗੇ, ਜੀਰੇ ਦਾ ਤੜਕਾ ਲਾ ਕੇ ਆਪਾਂ ਬਣਾ ਲਈ ਸੀ, ਹੈ ਨਾ। ਅਤੇ ਬਸ ਖਿਚੜੀ ਆਪਣੀ ਬਣ ਚੁੱਕੀ ਹੈ। ਅਤੇ ਹੁਣ ਆਪਾਂ ਇਸ ਬੇਸਣ ਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ, ਹੈ ਨਾ। ਅਤੇ ਅਸੀਂ ਮਾਰਕੀਟ ਤੋਂ ਬਰਫੀ ਲਿਆਏ ਸੀ, ਤੁਹਾਨੂੰ ਮੈਂ ਸੱਚ ਦੱਸਾਂ, ਉਹਦੇ 'ਚ ਨਾ ਸੂਜੀ ਜ਼ਿਆਦਾ, ਬੇਸਣ ਘੱਟ ਸੀਗਾ। ਮੈਂ ਸੋਚਿਆ ਚੱਲ, ਮੈਂ ਕਿਹਾ ਘਰੇ ਬਣਾਉਂਦੀ ਹਾਂ, ਹੈ ਨਾ। ਅਤੇ ਐਵੇਂ ਕਵਾਂ, ਬੇਸਣ ਦੀ ਬਰਫੀ ਕਿਸੇ ਟਾਈਮ ਤਾਂ ਮੇਰੇ ਕੋਲ ਬਹੁਤ ਵਧੀਆ ਬਣ ਜਾਂਦੀ, ਪਰ ਇੱਥੇ ਨਾ ਥੋੜ੍ਹੀ ਜਿਹੀ ਮੇਰੇ ਕੋਲ ਇੱਕ ਕਮੀ ਰਹਿ ਗਈ ਅਤੇ ਚਾਸ਼ਨੀ ਨਾ ਸਹੀ ਨਹੀਂ ਬਣੀ, ਸੱਚ ਦੱਸਾਂ। ਅਤੇ ਬਰਫੀ ਬਹੁਤ ਵਧੀਆ ਬਣੀ ਹੈ, ਪਰ ਇਸ ਤਰ੍ਹਾਂ ਜਿਸ ਤਰ੍ਹਾਂ ਆਪਣੀ ਗੱਚਕ ਹੁੰਦੀ ਹੈ ਨਾ ਬਰਫੀ, ਉਸ ਤਰ੍ਹਾਂ ਬਣ ਗਈ। ਐਵੇਂ ਮੈਂ ਝੂਠ ਨਹੀਂ ਬੋਲਦੀ, ਮੈਂ ਪਰਫੈਕਟ ਬਣਾਈ ਹੈ ਨਾ। ਤਾਂ ਹੀ ਮੈਂ ਚੀਜ਼ਾਂ ਦਾ ਨਾ ਰਿਸਕ ਘੱਟ ਹੀ ਲੈਂਦੀ ਹਾਂ, ਤੁਹਾਨੂੰ ਮੈਂ ਦੱਸਾਂ, ਕਿਉਂਕਿ ਇੱਕ ਤਾਂ ਚੀਜ਼ਾਂ ਖਰਾਬ ਹੋ ਜਾਂਦੀਆਂ। ਜਿਹੜੀ ਚੀਜ਼ ਬਣਾਉਣੀ ਆਉਂਦੀ, ਉਹ ਪੂਰੀ ਦੱਸਦੀ ਹਾਂ ਵੀ ਆਹ ਵਧੀਆ ਬਣਾਉਣੀ ਆਉਂਦੀ ਹੈ, ਹੈ ਨਾ। ਅਤੇ ਇੰਨੇ ਕਲਾਕਾਰ ਤਾਂ ਭਾਈ ਹਜੇ ਹੋਏ ਨਹੀਂ ਹੈਗੇ ਯੂਟਿਊਬ 'ਤੇ ਆ ਕੇ, ਪਰ ਇਸ ਤਰ੍ਹਾਂ ਥੋੜ੍ਹੇ ਬਹੁਤੇ ਜਿਹੜੇ ਕੰਮ ਕਰਦੇ ਆ ਨਾ, ਮਤਲਬ ਇਹ ਚੀਜ਼ਾਂ ਖਾਧੀਆਂ ਜਾਂਦੀਆਂ, ਪਰ ਥੋੜ੍ਹੇ ਜਿਹੇ ਰਿਸਕੀ ਕੰਮ ਕਰਦੀ ਹਾਂ ਮੈਂ।
ਅਤੇ ਪੂਰੀ ਤਿਆਰੀ ਸ਼ਿਆਰੀ ਤੁਹਾਡੇ ਸਾਹਮਣੇ, ਕਿੰਨੀ ਦੇਰ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ ਸੀ, ਹੈ ਨਾ। ਖਿਚੜੀ ਤਾਂ ਉਹਦੀ ਬਣ ਗਈ ਸੀਗੀ ਆਪਣੀ, ਅਤੇ ਮੈਂ ਬਰਫੀ ਬਣਾਉਣ ਲੱਗੀ ਅਤੇ ਥਾਲ ਵੱਡਾ ਲੈ ਲਿਆ। ਮੇਰੇ ਕੋਲ ਥਾਲ ਵੀ ਹੈ ਨਹੀਂ ਛੋਟਾ, ਸੱਚ ਦੱਸਾਂ, ਪਲੇਟਾਂ ਵੀ ਹੈ ਨਹੀਂ ਸਟੀਲ ਦੀਆਂ। ਅਤੇ ਮੈਂ ਸੋਚਿਆ, ਮੈਂ ਕਿਹਾ ਜਮਾਵਾਂ ਕਾਹਦੇ 'ਚ, ਹੈ ਨਾ। ਅਤੇ ਬਰਫੀ ਦਾ ਜਿਹੜਾ ਪ੍ਰਸ਼ਾਦ ਬਣਿਆ, ਇਹ ਥੋੜ੍ਹਾ ਸੀ ਅਤੇ ਥਾਲ ਵੱਡਾ ਸੀ, ਉਹ ਪਤਲੀ ਬਣ ਗਈ ਬਰਫੀ, ਹੈ ਨਾ। ਵੈਸੇ ਖਾਣ ਦੇ ਵਿੱਚ ਮਿੱਠਾ ਵੀ ਔਰ ਬਹੁਤ ਟੇਸਟੀ, ਦੇਖਣ ਨੂੰ ਵੀ ਤੁਸੀਂ ਦੇਖ ਰਹੇ ਹੋ ਨਾ। ਤਾਂ ਅਸੀਂ ਮਾਰਕੀਟ ਤੋਂ ਬਰਫੀ ਲਿਆਏ ਅਤੇ ਭਾਈ ਉਹ ਮੈਂ ਥੋੜ੍ਹੀ ਜਿਹੀ ਕੱਢ ਕੇ ਬਾਹਰ ਰੱਖਤੀ ਅਤੇ ਉਹ ਤਾਂ ਭਾਈ ਅਗਲੇ ਦਿਨ ਚਿੱਟੀ ਹੋ ਗਈ, ਘਿਓ ਪਤਾ ਨਹੀਂ ਆਪਣੇ ਆਪ ਹੀ ਗਾਇਬ ਹੋ ਗਿਆ ਉਹਦੇ 'ਚੋਂ। ਅਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਸੋਚਦੀ ਹਾਂ, ਮੈਂ ਕਿਹਾ ਚੱਲ ਕੁਛ ਨਾ ਕੁਛ ਬਣਾਵਾਂ। ਅਤੇ ਮੇਰੇ ਹਸਬੈਂਡ ਨੂੰ ਮੈਂ ਪੁੱਛ ਰਹੀ ਹਾਂ, ਦਿਖਾਈ ਨਾਲੇ, ਮੈਨੂੰ ਕਹਿੰਦੇ ਬਹੁਤ ਵਧੀਆ ਬਣਾਈ ਹੈ। ਅਤੇ ਕਾਫੀ ਦੇਰ ਬਾਅਦ ਮੈਂ ਪਹਿਲਾਂ ਵੀਡੀਓ ਜਦੋਂ ਜਿਸ ਤਰ੍ਹਾਂ ਵਲੋਗਿੰਗ ਸ਼ੁਰੂ ਕੀਤੀ ਸੀ ਅਤੇ ਉਸ ਟਾਈਮ ਮੈਂ ਬੜਾ ਕੁਛ ਬਣਾਉਂਦੀ ਹੁੰਦੀ ਸੀਗੀ, ਹੈ ਨਾ। ਅਤੇ ਫਿਰ ਜਦੋਂ ਬਸ ਕੁਛ ਨਾ ਕੁਛ ਦਿਮਾਗ ਦੇ ਵਿੱਚ ਆਪਣੇ ਚੱਲਦਾ ਹੀ ਰਹਿੰਦਾ, ਹੈ ਨਾ, ਸਹੀ ਹੈ ਨਾ। ਚੈਨਲ ਚਲਾਉਣੇ ਕੋਈ ਸੌਖੇ ਥੋੜ੍ਹੀ ਪਏ ਹੈ, ਸਹੀ ਹੈ ਨਾ। ਚੈਨਲ ਚਲਾਉਣ ਵਾਸਤੇ ਵੀ ਪੈਸਾ ਚਾਹੀਦਾ। ਖਾਣ ਪੀਣ ਚੀਜ਼ਾਂ ਵੀ ਅਸੀਂ ਸ਼ੇਅਰ ਕਰਦੇ ਹਾਂ ਨਾ, ਉਹਦੇ ਉੱਤੇ ਵੀ ਪੈਸਾ ਲੱਗਦਾ, ਸਹੀ ਕਹਿ ਰਹੀ ਹਾਂ ਨਾ ਮੈਂ? ਅਤੇ ਮੈਂ ਸੋਚਿਆ ਚੱਲ ਰਿਸਕ ਕਾਹਦੇ ਵਾਸਤੇ ਲੈਣਾ, ਹੈ ਨਾ, ਜਿਵੇਂ ਆਪਣਾ ਵਲੋਗ ਬਣੀ ਜਾਂਦਾ, ਆਪਾਂ ਉਵੇਂ ਬਣਾਈ ਜਾਂਦੇ ਹਾਂ। ਹੁਣ ਚੀਜ਼ਾਂ ਆਪਾਂ ਬਣਾ ਲਈਏ, ਕਹਿਣ ਦਾ ਮਤਲਬ ਹੈ ਸਹੀ ਬਣਾਉਣੀਆਂ ਆਉਂਦੀਆਂ ਹੋਣ ਤਾਂ ਆਪਾਂ ਘਰੇ ਵੀ ਉਹ ਚੀਜ਼ਾਂ ਵਧੀਆ ਤਰੀਕੇ ਨਾਲ, ਹੈ ਨਾ, ਬਣਾ ਕੇ ਖਾ ਸਕਦੇ ਹਾਂ। ਪਰ ਕਹਿੰਦੇ ਜਦੋਂ ਚੀਜ਼ਾਂ ਦਾ ਰਿਸਕ ਲੈਂਦੇ ਨਾ, ਉਹ ਚੀਜ਼ਾਂ ਵੇਸਟ ਹੋ ਜਾਂਦੀਆਂ, ਹੈ ਨਾ, ਸਹੀ ਹੈ ਨਾ। ਕਮਾਈਆਂ ਤਾਂ ਇੰਨੀਆਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹੈ ਨਾ। ਅਤੇ ਇਸ ਕਰਕੇ ਮੈਂ ਇਹ ਚੀਜ਼ਾਂ ਦਾ ਰਿਸਕ ਬਹੁਤ ਘੱਟ ਲੈਂਦੀ ਹੈਗੀ ਹਾਂ। ਖਾਣਾ ਪੀਣਾ ਵਧੀਆ ਆਉਂਦਾ, ਉਹੀ ਬਣਾ ਕੇ ਦਿਖਾਈ ਦਾ। ਐਵੇਂ ਸੱਚੀਆਂ ਗੱਲਾਂ ਦੱਸਦੀ ਹਾਂ ਮੈਂ, ਐਵੇਂ ਫੁਕਰੀਆਂ ਜਾਂ ਉਹ ਨਹੀਂ ਕਰਦੀ ਹੈਗੀ ਵੀ ਮੈਂ ਆਹ ਕਰ ਲੈਂਦੀ ਹਾਂ, ਮੇਰੇ ਕੋਲ ਉਹ ਹੈ, ਜੋ ਹੈ ਉਹੀ ਦੱਸੂੰਗੀ। ਜੇ ਮੇਰੇ ਕੋਲ 1 ਰੁਪਈਆ ਤਾਂ ਮੈਂ 1 ਰੁਪਈਆ ਹੀ ਦੱਸੂੰਗੀ, ਜੇ ਮੇਰੇ ਕੋਲ 5 ਰੁਪਏ ਤਾਂ ਮੈਂ 5 ਰੁਪਏ ਹੀ ਦੱਸੂੰਗੀ। ਪਰਮਾਤਮਾ ਕਰੇ ਕੁਛ ਐਸਾ ਦਿਨ ਆਵੇ, ਹੈ ਨਾ। ਬਾਕੀ ਗੱਲਾਂ ਗੱਲਾਂ 'ਚ ਤੁਸੀਂ ਸਾਰਾ ਕੁਛ ਸਮਝ ਗਏ ਹੋਵੋਗੇ, ਹੈ ਨਾ। ਅਤੇ ਇਹ ਮੈਂ ਬਰਫੀ ਬਣਾਈ, ਦੇਖਣ 'ਚ ਇੰਨੀ ਸਵਾਦ ਔਰ ਖਾਣ 'ਚ ਵੀ ਇੰਨੀ ਸਵਾਦ, ਬਸ ਇਸ ਤਰ੍ਹਾਂ ਥੋੜ੍ਹੀ ਜਿਹੀ ਨਾ, ਇੱਕ ਤਾਂ ਪਤਲੀ ਬਣ ਗਈ, ਹੈ ਨਾ, ਇੱਕ ਜਿਵੇਂ ਕੜਾਕੇਦਾਰ ਜਿਹੀ ਬਰਫੀ ਹੁੰਦੀ ਹੈ ਨਾ, ਉਹ ਨਹੀਂ ਬਣੀ। ਚਲੋ ਕੋਈ ਗੱਲ ਨਹੀਂ, ਪਰ ਖਾਣ ਦੇ ਵਿੱਚ ਅੱਛੀ ਹੈ ਨਾ, ਵਧੀਆ ਨਾ। ਫੇਰ ਬਣਾਵਾਂਗੇ ਅਗਲੀ ਵਾਰੀ, ਹੈ ਨਾ, ਫੇਰ ਵਧੀਆ ਬਣ ਜੂਗੀ। ਅਤੇ ਅੱਜ ਆਪਾਂ ਬਣਾਏ ਜੀ ਮੈਗੀ ਮਸਾਲੇ ਵਾਲੇ ਪਰੌਂਠੇ। ਪਰੌਂਠਿਆਂ ਤੋਂ ਬਾਅਦ ਆਪਾਂ ਹੁਣ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਜਿਹੜੀ ਮੈਂ ਸ਼ਾਮ ਨੂੰ ਕਰ ਰਹੀ ਸੀ ਤੁਹਾਡੇ ਨਾਲ, ਹਾਂ। ਪੂਰੀ ਮਗਨ ਹੋ ਕੇ ਗੱਲ ਕਰ ਰਹੀ ਸੀ ਤੁਹਾਡੇ ਨਾਲ, ਸਾਰੇ ਜਣਿਆਂ ਨਾਲ, ਹੈ ਨਾ। ਅਤੇ ਕਈ ਵਾਰ ਸੋਚਦੀ ਹਾਂ ਲਾਈਵ ਆ ਕੇ ਸਾਰਿਆਂ ਨਾਲ ਗੱਲਾਂ ਕਰਾਂ, ਪਰ ਲਾਈਵ ਦੇ ਵਿੱਚ ਜਦੋਂ ਮੈਂ ਲਾਈਵ ਹੁੰਦੀ ਹਾਂ ਉਦੋਂ ਸਾਰੇ ਜਣੇ ਇਕੱਠੇ ਨਹੀਂ ਹੁੰਦੇ, ਹੈ ਨਾ, ਸਹੀ ਹੈ ਨਾ।
आप समझ रहे हो कि मैं अकेले बैठे काम करती हूँ, मैं बातें करती हूँ, साथ साथ काम करती हूँ। अकेले तो सिर्फ मैं किचन में काम करती हूँ दिमाग लगा के। जो ये वाले काम है ना दोस्तों, ये वाले थोड़ी बहुत ही लड़ाई झगड़ा वैसा वाला नहीं, ऐसे ही तू तू मैं मैं, थोड़ी बहुता मनोरंजन सा, उसके साथ साथ ये काम करती हूँ। ਹੁਣ ਮੈਂ ਬਣਾ ਕੇ ਹਟੀ ਹਾਂ, ਸ਼ਾਮ ਦਾ ਟਾਈਮ ਹੈ, ਸ਼ਾਰਟਸ ਵੀਡੀਓ ਦੋ। ਇਸ ਟਾਈਮ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਜੋਰਾਂ ਸ਼ੋਰਾਂ ਨਾਲ ਪਤੀ ਦੇਵ ਦਾ, ਪਰ ਪਤੀ ਦੇਵ ਦਾ ਇੰਨਾ ਇੰਤਜ਼ਾਰ ਨਹੀਂ ਮੈਂ ਕਰਦੀ, ਕਿਉਂਕਿ ਉਹਨਾਂ ਨੇ ਫੇਰ ਆ ਕੇ ਆਪਣੇ ਕੰਮਾਂ 'ਚ ਹੀ ਬਿਜ਼ੀ ਰਹਿਣਾ ਹੈ ਨਾ। ਬਸ ਇਸ ਤਰ੍ਹਾਂ ਘਰੇ ਆ ਜਾਂਦੇ ਆ, ਥੋੜ੍ਹਾ ਬਹੁਤਾ ਗੱਪਾਂ ਸ਼ੱਪਾਂ ਵੱਜ ਕੇ ਕੰਮ ਹੋ ਜਾਂਦੇ ਆ, ਹੈ ਨਾ। ਟਾਈਮ ਦੀ ਉਮੀਦ ਤਾਂ ਮਤ ਰੱਖੋ ਪਤੀਆਂ ਤੋਂ, ਹੈ ਨਾ, ਤੇ ਕਿ ਸਾਨੂੰ ਕੁਛ ਨਾ ਕੁਛ ਸ਼ੋਪਿੰਗ ਕਰਵਾਉਣਗੇ, ਸਾਨੂੰ ਇੱਥੇ ਲੈ ਕੇ ਜਾਣਗੇ, ਸਾਨੂੰ ਉੱਥੇ ਲੈ ਕੇ ਜਾਣਗੇ, ਐਸਾ ਕੁਛ ਨਹੀਂ ਹੁੰਦਾ। ਜੈਸੇ ਜੈਸੇ ਟਾਈਮ ਬੀਤਦਾ ਹੈ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਹੈ ਨਾ। ਘਰ ਦੀਆਂ ਟੈਨਸ਼ਨਾਂ, ਪੈਸਿਆਂ ਦੀਆਂ ਟੈਨਸ਼ਨਾਂ, ਖਰਚਿਆਂ ਦੀਆਂ ਟੈਨਸ਼ਨਾਂ। ਸੋ ਇਹਨਾਂ ਟੈਨਸ਼ਨਾਂ ਦੇ ਵਿੱਚ ਨਾ ਜਿਹੜੀ ਆਪਣੀ ਚੀਜ਼ ਹੈ, ਕੋਈ ਵੀ ਹੈ, ਹੈ ਨਾ, ਜ਼ਰੂਰੀ ਹੈ, ਤੇ ਉਹ ਉਹਨਾਂ ਨੂੰ ਜ਼ਰੂਰੀ ਨਹੀਂ ਸਮਝਦੀ, ਮਤਲਬ ਲੱਗਦੀ, ਹੈ ਨਾ। ਉਹ ਸੋਚਦੇ ਕਿਤੇ ਕੋਈ ਗੱਲ ਨਹੀਂ, ਫਿਰ ਕੀ ਹੈ, ਹੈ ਨਾ, ਇਹ ਤਾਂ ਆਪਾਂ ਫਿਰ ਵੀ ਕਰ ਲਾਂਗੇ। ਸੋ ਕੰਮ ਜ਼ਰੂਰੀ ਹੈ, ਹੈ ਨਾ। ਲੜਾਈ ਝਗੜੇ ਤਾਂ ਕਰਨੇ ਹੀ ਹੈ, ਹੈ ਨਾ। ਕੰਮ ਕਰਨੇ ਆ, ਨਾਲ ਦੀ ਨਾਲ ਹੀ ਲੜਾਈ ਝਗੜੇ ਵੀ ਕਰਦੇ ਆ, ਨਾਲ ਨਾਲ ਆਪਣੇ ਜਿਹੜੇ ਦਿਲ ਦੀਆਂ ਗੱਲਾਂ ਉਹ ਵੀ ਸਾਂਝੀਆਂ ਕਰ ਲੈਂਦੇ ਪਤੀ ਨਾਲ, ਹੈ ਨਾ। ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਅਗਲੀ ਸਵੇਰ ਦੇ ਵਿੱਚ ਗੁੱਡ ਮਾਰਨਿੰਗ ਦੇ ਨਾਲ, ਹੈ ਨਾ। ਤੇ ਬਸ ਹੋਰ ਕੀ ਕਰਨਾ ਮੈਂ ਇਸ ਟਾਈਮ? ਟਾਈਮ ਪਤਾ ਕਿੰਨਾ ਹੋ ਗਿਆ? 8 ਵੱਜ ਗਏ, ਪੂਰੇ 8 ਵੱਜ ਗਏ। ਬਸ ਆਉਣ ਵਾਲੇ ਆ ਪਤੀ ਦੇਵ। ਕੋਈ ਚੀਜ਼ ਚੂਜ਼ ਕਹਿਣੀ ਹੁੰਦੀ ਇਸ ਟਾਈਮ, ਫਿਰ ਮੈਂ ਕਹਿ ਦਿੰਦੀ ਇਹਨਾਂ ਨੂੰ ਵੀ ਲੈ ਆਇਓ ਤੁਸੀਂ, ਹੈ ਨਾ। ਖਾਣ ਪੀਣ ਵਾਲੀ ਚੀਜ਼ ਨੂੰ ਜੀ ਕਰਦਾ ਮੇਰਾ, ਸੱਚ ਦੱਸਾਂ। ਮੈਂ ਇਹਨਾਂ ਨੂੰ ਕਿਹਾ, ਜਦੋਂ ਵੀ ਤੁਸੀਂ ਆਓ ਨਾ, ਥੋੜ੍ਹਾ ਬਹੁਤਾ ਸਮਾਨ ਖਾਣ ਪੀਣ ਵਾਲਾ ਲੈ ਆਇਆ ਕਰੋ, ਮੇਰੀ ਜੀਭ ਲੱਪ ਲੱਪ ਕਰਦੀ ਹੈ। ਸਾਰਾ ਦਿਨ ਤਾਂ ਦੇਖ ਲਓ ਕੰਮ ਦੇ ਵਿੱਚ ਬਿਜ਼ੀ ਹੁੰਦੇ ਆ, ਹੈ ਨਾ, ਤੇ ਇਸ ਟਾਈਮ ਥੋੜ੍ਹਾ ਜਿਹਾ ਸਕੂਨ ਮਿਲਦਾ। ਜਿੱਦਣ ਕੱਪੜੇ ਧੋਤੇ ਹੁੰਦੇ, ਉਦੋਂ ਤਾਂ ਬਸ ਪੁੱਛੋ ਹੀ ਨਾ। ਉਦੋਂ ਤਾਂ ਇਸ ਟਾਈਮ ਤੱਕ ਵੀ ਐ ਹੁੰਦਾ, ਹਾਏ ਕੱਪੜੇ ਪਏ ਐ, ਹਾਏ ਕਿਵੇਂ ਚੱਕਾਂਗੇ, ਹੈ ਨਾ। ਧੂਫ ਬੱਤੀ ਆਪਾਂ ਕਰ ਲਈ ਹੋਈ ਹੈ, ਪੂਜਾ ਪਾਠ ਕਰ ਲਿਆ ਹੋਇਆ, ਹੈ ਨਾ। ਤੇ ਮਿਲਦੇ ਹਾਂ ਹੁਣ ਤੁਹਾਨੂੰ ਸਵੇਰੇ ਵਧੀਆ ਜੀ ਮਾਰਨਿੰਗ ਦੇ ਨਾਲ, ਗੁੱਡ ਮਾਰਨਿੰਗ ਦੇ ਨਾਲ, ਹੈ ਨਾ। ਹੋਰ ਕੀ ਦੱਸਾਂ, ਹੋਰ ਬਸ ਠੀਕ ਹੈ। ਇਸ ਟਾਈਮ ਬਸ ਥੋੜ੍ਹਾ ਜਿਹਾ ਮੈਂ ਇਸ ਤਰ੍ਹਾਂ ਵੀਡੀਓ ਸ਼ੀਡੀਓ ਬਣਾ ਲੈਂਦੀ ਹਾਂ ਜਾਂ ਫਿਰ ਆਪਣੇ ਕੱਪੜੇ ਇੱਧਰ ਉੱਧਰ ਕਰ ਲੈਂਦੀ ਹਾਂ, ਕੋਈ ਚੀਜ਼ ਲਿਆਉਣ ਵਾਲੀ। ਅੱਜ ਗਈ ਨਹੀਂ, ਅੱਜ ਮੇਰਾ ਮਨ ਨਹੀਂ ਕੀਤਾ। ਮੈਂ ਕਿਹਾ ਛੱਡ ਪਰੇ, ਅੱਜ ਨਹੀਂ ਜਾਂਦੀ, ਕੱਲ੍ਹ ਜਾਊਂਗੀ, ਕਿਉਂਕਿ ਅੱਜ ਮੈਂ ਦੁਪਹਿਰੇ ਘੁੰਮ ਆਈ। ਇੱਕ ਚੱਕਰ ਜ਼ਰੂਰ ਮਾਰਦੀ ਹਾਂ, ਚਾਹੇ ਕੁਛ ਕਦਮ ਚੱਲਾਂ ਪੈਦਲ, ਜ਼ਰੂਰ ਚੱਲਦੀ ਹਾਂ ਮੈਂ, ਹੈ ਨਾ। ਚਲੋ ਜੀ, ਸਵੇਰੇ ਮਿਲਦੇ ਹਾਂ। ਆਪਣੇ ਵਾਸਤੇ ਮੈਂ ਟਾਈਮ ਜ਼ਰੂਰ ਕੱਢਦੀ ਹਾਂ, ਚਾਹੇ 10 ਮਿੰਟ ਦਾ ਕੱਢਾਂ, ਚਾਹੇ 15 ਮਿੰਟ ਦਾ ਕੱਢਾਂ, ਚਾਹੇ 20 ਮਿੰਟ ਦਾ ਕੱਢਾਂ, ਆਪਣੇ ਵਾਸਤੇ ਟਾਈਮ ਜ਼ਰੂਰ ਕੱਢਦੀ ਹਾਂ ਮੈਂ। ਫਿਰ ਉਸ ਤੋਂ ਬਾਅਦ ਮੈਨੂੰ ਪੂਰਾ ਦਿਨ ਅੱਛਾ ਲੱਗਦਾ, ਹੈ ਨਾ। ਸਹੀ ਹੈ ਨਾ?
ਕੰਮ ਨੂੰ ਆਪਾਂ ਟਾਈਮ ਦਿੰਦੇ ਹਾਂ, ਫੈਮਿਲੀ ਨੂੰ ਟਾਈਮ ਦਿੰਦੇ ਹਾਂ ਜਾਂ ਫਿਰ ਖਾਣੇ ਪੀਣੇ ਨੂੰ ਟਾਈਮ ਦਿੰਦੇ ਹਾਂ, ਹੈ ਨਾ। ਸਾਰਾ ਕੁਛ ਹੀ ਸੋਚਣ ਲੱਗੇ, ਸਾਰਾ ਕੁਛ ਹੀ ਆਪਾਂ ਖਾਣਾ ਪੀਣੇ ਦੇ ਵਿੱਚ ਹੀ ਆ ਗਿਆ, ਪਰ ਆਪਣੇ ਆਪ ਨੂੰ ਟਾਈਮ ਥੋੜ੍ਹਾ ਜਿਹਾ ਜ਼ਰੂਰ ਦਿਓ ਤਾਂ ਕਿ ਉਸ ਨਾਲ ਆਪਣੇ ਆਪ ਨੂੰ, ਖੁਦ ਨੂੰ ਸਾਨੂੰ ਅੱਛਾ ਲੱਗੇ, ਹੈ ਨਾ। ਚਲੋ ਜੀ, ਸਵੇਰੇ ਮਿਲਦੇ ਹਾਂ ਮਾਰਨਿੰਗ ਮਾਰਨਿੰਗ 'ਚ, ਠੀਕ ਹੈ, ਮਾਰਨਿੰਗ ਮਾਰਨਿੰਗ।
ਬਸ ਇਸ ਤਰ੍ਹਾਂ ਗੱਲਾਂ ਕਰਕੇ ਤੁਹਾਡੇ ਨਾਲ ਪਈ ਸੀਗੀ ਮੈਂ। ਤੇ ਅੱਜ ਨਾ ਰੋਟੀ ਪਾਣੀ ਦਾ, ਦੁਪਹਿਰ ਦਾ ਕੰਮ ਜਲਦੀ ਨਿਬੇੜ ਕੇ, ਕੱਲ੍ਹ ਦੀ ਸਬਜ਼ੀ ਪਈ ਸੀ ਆਪਣੀ, ਤੇ ਇਹ ਗੈਸ ਚੁੱਲ੍ਹਾ ਠੀਕ ਕਰਵਾਉਣ ਗਏ ਸੀ ਮੇਰੇ ਹਸਬੈਂਡ, ਹੈ ਨਾ। ਤੇ ਕਾਫੀ ਦਿਨਾਂ ਦਾ ਨਾ ਇੱਕ ਪਾਸਾ ਚੱਲ ਨਹੀਂ ਰਿਹਾ ਸੀ ਤੇ ਮੈਨੂੰ ਦਿੱਕਤ ਆ ਰਹੀ ਸੀਗੀ। ਜਿਹੜੇ ਭਾਈ ਗਲੀਆਂ ਦੇ ਵਿੱਚ ਫਿਰਦੇ ਆ ਨਾ ਭਾਈ, ਉਹ ਤਾਂ ਪਤਾ ਨਹੀਂ ਕੀ ਕਰਦੇ ਕੀ ਨਹੀਂ, ਹੈ ਨਾ। ਇਹ ਤਾਂ ਚਲੇ ਜਾਂਦੇ ਆਫਿਸ, ਤੇ ਫਿਰ ਉਹ ਪਿਛਲੀ ਵਾਰ ਵੀ ਮੈਨੂੰ ਲੱਗਦਾ ਮੈਂ ਸ਼ਾਇਦ 350 ਰੁਪਏ ਉਹਨੂੰ ਦਿੱਤਾ ਸੀਗਾ, ਤੇ ਪਤਾ ਨਹੀਂ ਕੀ ਪਾਈਪ ਪਾ ਗਿਆ ਕੀ, ਫਿਰ 650 ਕਿ 700 ਰੁਪਏ ਲੈ ਗਿਆ ਸੀਗਾ। ਮੇਰੇ ਹਸਬੈਂਡ ਕਹਿੰਦੇ ਹੁਣ ਨਹੀਂ ਕਰਵਾਉਣਾ, ਜੋ ਵੀ ਕੰਮ ਕਰਵਾਉਣਾ ਮੈਂ ਆਪਣੇ ਆਪ ਹੀ ਮਤਲਬ ਕਰਵਾ ਕੇ ਲਿਆਊਂਗਾ, ਮੈਨੂੰ ਕਹਿੰਦੇ। ਮੈਂ ਕਿਹਾ ਚੱਲ ਠੀਕ ਹੈ। ਤੇ ਮੈਨੂੰ ਕਹਿੰਦੇ ਜ਼ਿਆਦਾ ਪੈਸੇ ਲੈ ਜਾਂਦੇ ਆ ਘਰਾਂ ਦੇ ਵਿੱਚੋਂ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੇਰੇ ਹਸਬੈਂਡ ਖੁਦ ਲੈ ਕੇ ਜਾ ਰਹੇ ਹੈਗੇ ਆ ਬਰਨਲ ਥੋੜ੍ਹਾ ਜਿਹਾ। ਰੋਟੀ ਹੁਣੀ ਬਣਾ ਕੇ ਹਟੀ ਸੀ ਦੁਪਹਿਰ ਦੀ, ਤੇ ਬਰਨਲ ਗਰਮ ਸੀਗੇ, ਮੈਂ ਇਸ ਤਰ੍ਹਾਂ ਪੇਪਰ ਦੇ ਵਿੱਚ ਵਲੇਟ ਤੇ। ਮੈਂ ਇਹਨਾਂ ਨੂੰ ਕਿਹਾ ਸੀ ਮੈਂ ਨਾਲ ਚੱਲਦੀ, ਰੋਟੀ ਖਾਂਦੀ ਖਾਂਦੀ ਵੀਡੀਓ ਸ਼ੂਟ ਕਰਨ ਆਈ ਹਾਂ ਮੈਂ, ਦੇਖ ਲਓ, ਹੈ ਨਾ। ਪਲੇਟ ਛੱਡੀ ਦੀ ਨਹੀਂ ਹੁੰਦੀ ਵੈਸੇ ਖਾਣੇ ਵਾਲੀ, ਪਰ ਮੈਂ ਛੱਡ ਕੇ ਫਟਾਫਟ ਮੈਂ ਕਿਹਾ ਚੱਲ ਵੀਡੀਓ ਸ਼ੂਟ ਕਰਦੇ ਹਾਂ, ਹੈ ਨਾ। ਛੋਟੇ ਮੋਟੇ ਕੰਮ ਜੋ ਵੀ ਕਰਦੇ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਜੀਅ ਵੀ ਕਰਦਾ, ਮਨ ਵੀ ਕਰਦਾ, ਦਿਲ ਵੀ ਖੁਸ਼ ਹੁੰਦਾ। ਜਿਸ 'ਚ ਦਿਲ ਖੁਸ਼ ਹੁੰਦਾ, ਉਹ ਕੰਮ ਕਰ ਲੈਣੇ ਚਾਹੀਦੇ ਆ। ਤੇ ਅੱਜ ਦੀ ਇਸ ਵੀਡੀਓ the and ਇੱਥੇ ਕਰਾਂਗੇ। ਥੋੜ੍ਹੀ ਦੇਰ ਮੈਂ ਮਾਰਕੀਟ ਗਈ ਸੀ ਦੁਪਹਿਰੇ ਦੁਪਹਿਰੇ ਕੋਈ ਕੰਮ ਲਈ, ਤੇ ਉਹ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਵੀਡੀਓ ਬਣਾ ਕੇ ਦੁਬਾਰੇ ਸ਼ੇਅਰ ਕਰੂੰਗੀ, ਠੀਕ ਹੈ।